ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਕਾਟਨ ਸ਼ਿਮਰ ਸੂਟ। ਕੱਲ੍ਹ ਤੁਹਾਨੂੰ ਦਿਖਾਏ ਕਾਟਨ ਸ਼ਿਮਰ ਮੈਚਿੰਗ, ਉਹਦੇ ਨਾਲ ਕੱਲ੍ਹ ਜਿਹੜੇ ਵਿਖਾਈ ਉਹਦੇ ਨਾਲ ਕਾਟਨ ਦੀ ਬਾਟਮ ਹੀ, ਇਹਦੇ ਨਾਲ ਸ਼ਿਮਰ ਟੂ ਸ਼ਿਮਰ ਬਾਟਮ ਆ। ਦੇਖੋ, ਇਹਦੇ ਨਾਲ ਹੀ ਸ਼ਿਮਰ ਦੀ ਬਾਟਮ ਆ। ਕਲਰ ਕੰਟਰਾਸਟ ਹੈ ਕਿੰਨਾ ਸੋਹਣਾ। ਦੂਜਾ ਕਲਰ ਸਕਿਨ ਜਿਹਾ ਕਲਰ, ਬਹੁਤ ਹੀ ਸੌਫਟ ਕੱਪੜਾ ਵਾ, ਲਾਈਨਿੰਗ ਦੀ ਲੋੜ ਨਹੀਂ ਇਹਨੂੰ ਵੀ, ਲਾਈਨਿੰਗ ਤੋਂ ਬਿਨਾਂ ਹੀ ਤਿਆਰ ਹੋਣ ਵਾਲਾ ਸਟੱਫ ਹੈ। ਆਹ ਦੇਖੋ ਬਾਟਮ ਸ਼ਿਮਰ ਦੀ ਨਾਲ ਬਾਟਮ ਸ਼ੈਡੋ ਪ੍ਰਿੰਟ ਵਿੱਚ, ਥ੍ਰੀ ਡੀ ਜਿਹਾ ਪ੍ਰਿੰਟ ਆ। ਇਸ ਤਰ੍ਹਾਂ ਕਲਰ ਹੈ ਗ੍ਰੇ ਵਿੱਚ। ਇਹ ਨਾਲ bottom cotton shimmer bottom shadow print ਵਿੱਚ। ਡਿਜ਼ਾਈਨਿੰਗ ਵੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਇਹਨਾਂ ਦੀ। ਹਾਂਜੀ, ਨੈਕਸਟ ਕਲਰ ਦੇਖੋ ਪਿੰਕ, ਬਹੁਤ ਹੀ ਸੌਫਟ ਵਾਲੀ ਸ਼ਿਮਰ ਆ। ਆ ਵੇਖੋ ਡਿਜ਼ਾਈਨਿੰਗ ਕਿੰਨੀ ਸੋਹਣੀ ਲੱਗਣ ਦੀ ਇਹਦੀ। ਆਲੀ bottom shimmer to shimmer bottom, ਨਾਲ ਹੀ ਅਟੈਚ ਆ ਬਾਟਮ ਵੀ। ਆ ਵੀ ਸ਼ਿਮਰ ਦੀ ਸ਼ਰਟ ਹੀ ਆ ਕੱਲੀ, ਇਹ ਸ਼ਿਮਰ ਦੀ ਸ਼ਰਟ ਆ, ਕਾਟਨ ਸ਼ਿਮਰ ਸ਼ਰਟ। ਇਹਦੇ ਨਾਲ ਬਾਟਮ ਨਹੀਂ ਹੈ, ਕੱਲੀ ਸ਼ਰਟ ਹੀ ਆ। ਇੱਕ ਆ ਵੀ ਜਿਹੜਾ ਪਹਿਲਾਂ ਡਿਜ਼ਾਈਨ ਦਿਖਾ ਲਿਆ ਉਹਦੇ ਵਿੱਚ ਵੀ ਆਹ ਵੇਖੋ ਕੱਲੀ ਸ਼ਰਟ ਹੀ ਇਹ ਵੀ।
ਆ ਵੀ ਕੱਲੀ ਸ਼ਰਟ ਆ, ਸ਼ਿਮਰ ਦੀ, ਕਾਟਨ ਸ਼ਿਮਰ ਦੀ ਸ਼ਰਟ। ਇਹ ਜੋ ਕੋਈ ਪਤਲੀ ਹੋਵੇ, ਪਤਲੀ ਮਤਲਬ ਕੁੜੀ ਜਾਂ ਲੇਡੀ, ਪਤਲੀ ਵਾਸਤੇ ਸੂਟ ਹੀ ਪੂਰਾ ਬਣ ਸਕਦਾ ਵਾ। ਹਾਂਜੀ, ਇੱਕ ਆਹ ਵੇਖੋ, ਆਹ ਵੀ ਸ਼ਰਟ ਆ, ਸਿੰਗਲ ਸਿੰਗਲ ਰਹਿ ਗਿਆ ਸ਼ਰਟ। ਸ਼ਿਮਰ ਦੀ ਸ਼ਰਟ, ਡਿਜ਼ਾਈਨਿੰਗ ਵੇਖੋ ਕਿੰਨੀ ਸੋਹਣੀ। ਹਾਂਜੀ, ਸ਼ਰਟ ਦਾ ਪ੍ਰਾਈਸ ਹੋਊਗਾ ਚਾਰ ਸੌ ਪੰਜਾਹ ਰੁਪਏ। ਇੱਕ ਆਹ ਵੀ ਸ਼ਰਟ ਆ, ਸੂਟ ਦਾ ਪ੍ਰਾਈਸ ਹੋਊਗਾ ਹਜ਼ਾਰ ਰੁਪਏ। ਆਹ ਵੀ ਕੱਲੀ ਸ਼ਰਟ ਆ। ਆਹ ਸੂਟ ਆ, ਇਹ ਸੂਟ ਦਾ ਪ੍ਰਾਈਸ ਹੋਊਗਾ ਹਜ਼ਾਰ ਰੁਪਏ ਵਿਦ ਸ਼ਿਪਿੰਗ, ਸ਼ਿਪਿੰਗ ਵਿੱਚ ਹੀ ਇੰਕਲੂਡ ਆ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ।